ਬਾਬਾ ਜੀਤ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਟੇਜ ਦੀ ਅਗਲੀ ਸੇਵਾ ਸੰਭਾਲਣ, 10 ਮਿੰਟ ਵਾਸਤੇ ਸੰਗਤਾਂ ਨੂੰ ਗੁਰਬਾਣੀ ਦੇ ਲੜ ਲਾਉਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਜਿਥੇ ਬੈਸਣ ਸਾਧ ਜਨ, ਸੋ ਥਾਨ ਸੁਹੰਦਾ। ਓਏ ਸੇਵਨ ਸਿਮਰਤ ਆਪਣਾ, ਬਿਨਸੇ ਸਭ ਮੰਦਾ। ਪਤਿਤ ਉਧਾਰਨ ਪਾਰ ਬਰੈ, ਸੰਤ ਵੇਦ ਕਹੰਦਾ। ਭਗਤ ਬਸਲ ਤੇਰਾ ਬਿਰਦ ਹੈ, ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ, ਮਨ ਤਨ ਪਾਵੰਦਾ। ਜੀ ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਵਾਸਾ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਹੋਵੇ ਵਾਸਾ ਸੰਤਾਂ ਦਾ।
ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਸੰਤਾਂ ਵਾਸਾ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਸੰਤਾਂ ਵਾਸਾ। ਮੰਗਲ ਲਾ ਦਿੰਦੇ, ਜਿੱਥੇ ਹੋਵੇ ਸੰਤ।
ਜੀ ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਹੋਵੇ ਵਾਸਾ ਸੰਤਾਂ ਦਾ। ਜੰਗਲਾਂ
ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਸੰਤਾਂ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ।
ਹੋ ਜੇ ਵਾਸਾ। ਹਾਂਜੀ, ਹੋਵੇ ਵਾਸਾ ਸੰਤਾਂ, ਹੋ ਜੇ ਵਾਸਾ ਸੰਤਾਂ ਦਾ, ਹੋ ਜੇ ਵਾਸਾ ਸੰਤਾਂ ਦਾ, ਹੋ ਜੇ ਵਾਸਾ ਸੰਤਾਂ ਦਾ।
ਹੋਵੇ ਸੰਤਾਂ ਦਾ।
ਸੰਤਾਂ ਦਾ, ਜਿੱਥੇ ਹੋ ਜੇ ਵਾਸਾ।
ਸੰਤਾਂ ਦਾ, ਹੋਵੇ ਵਾਸਾ ਸੰਤਾਂ ਦਾ, ਜਿੱਥੇ ਹੋਵੇ ਵਾਸਾ ਸੰਤਾਂ ਦਾ।
ਆਨੀ ਹੋ ਜੇ ਵਾਸਾ ਸੰਤਾਂ, ਹੋ ਜੇ ਵਾਸਾ ਸੰਤਾਂ ਦਾ, ਹੋ ਜੇ ਵਾਸਾ ਸੰਤਾਂ ਦਾ, ਹੋ ਜੇ ਵਾਸਾ ਸੰਤਾਂ ਦਾ।
ਹੋ ਜੇ ਵਾਸਾ ਸੰਤਾਂ ਦਾ, ਜਿੱਥੇ ਹੋ ਜੇ ਵਾਸਾ ਸੰਤਾਂ ਦਾ, ਹੋ ਜੇ ਵਾਸਾ ਸੰਤਾਂ ਦਾ, ਜਿੱਥੇ ਹੋ ਜੇ ਵਾਸਾ ਸੰਤਾਂ ਦਾ।
ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਹੋ ਜੇ ਵਾਸਾ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਹੋ ਜੇ ਵਾਸਾ ਸੰਤਾਂ ਦਾ।
ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ।
ਅਠ ਸਠ ਤੀਰਥ ਜਹ ਸਾਧ ਪਗ ਧਰੇ, ਤਿਹ ਬੈਕੁੰਠ ਜਹ ਨਾਮ ਉਚਰੇ। ਆਓ ਬਾਲੀਏ ਕੁਲ ਆਲਮ, ਸਰਵਰ ਕਾਇਨਾਤ, ਦਸਾਂ ਹੀ ਪਾਤਸ਼ਾਹੀਆਂ ਦੀ ਜਾਗਤ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਗੋਦ ਵਿੱਚ ਇਹਨਾਂ ਤੋਂ ਵਰੋਸਾਏ ਹੋਏ ਸ੍ਰੀ ਹਜ਼ੂਰ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਉਹਨਾਂ ਤੋਂ ਵਰੋਸਾਏ ਮਹਾਂਪੁਰਖ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਰਾਜ ਬਰਖਤ ਜੀ, ਉਹਨਾਂ ਦੀ ਮਿੱਠੀ ਯਾਦ ਅਤੇ ਨਾਲ ਹੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਜਿਹੜੇ ਇਕੱਲੇ ਹਿੰਦ ਦੀ ਚਾਦਰ ਨਹੀਂ, ਸਾਰੀ ਲੁਕਾਈ ਦੀ ਚਾਦਰ ਨੇ, ਜਿਨ੍ਹਾਂ ਨੇ ਇੱਕ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ।
ਉਹਨਾਂ ਦੇ ਪਿਆਰ ਵਿੱਚ ਉਹਨਾਂ ਦੇ ਪਿਆਰੇ ਸਿੰਘ, ਜਿਨ੍ਹਾਂ ਨੇ ਆਪਣੇ ਗੁਰੂ ਦੇ ਸਾਹਮਣੇ ਸ਼ਹੀਦੀਆਂ ਦਿੱਤੀਆਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਉਹਦੇ ਸੰਬੰਧ ਵਿੱਚ ਆਪਾਂ ਸਾਰੇ ਜੁੜ ਬੈਠ ਰਹੇ ਹਾਂ। ਜਦੋਂ ਅਸੀਂ ਆਏ ਨਾ, ਇੰਟਰ ਹੋਏ, ਪਿਆਰ ਹੈ ਮਹਾਂਪੁਰਖਾਂ ਦੇ ਨਾਲ, ਕਿਉਂਕਿ 1992 ਦੇ ਵਿੱਚ ਮੈਂ ਬੇਗੋਵਾਲ ਸੱਚਖੰਡ ਵਾਸੀ ਸੰਤ ਬਾਬਾ ਭਗਵਾਨ ਸਿੰਘ ਜੀ ਮਹਾਰਾਜ, ਉਹਨਾਂ ਦੇ ਸਥਾਨ ਤੇ ਆਇਆ। ਉਹਨਾਂ ਦੇ ਗੁਰਭਰਾ ਸੱਚਖੰਡ ਵਾਸੀ ਬਾਬਾ ਜਸਵੰਤ ਸਿੰਘ ਜੀ ਪੁੱਟੇ ਵਾਲੇ, ਕਹਿੰਦੇ ਉਹਨਾਂ ਦਾ ਆਪਣੇ ਮਹਾਰਾਜ ਨਾਲ ਬੜਾ ਹੀ ਪਿਆਰ, ਬਹੁਤ ਜ਼ਿਆਦਾ। ਉਹ ਲੈ ਕੇ ਆਉਂਦੇ, ਨਾਲ ਰਾਤ ਵੀ ਰਹਿੰਦੇ ਇੱਥੇ। ਮਾਨੋ ਉਦੋਂ ਤੋਂ ਹੀ ਮੈਂ ਦਾਸ ਹਾਜ਼ਰੀ ਭਰਦਾ। ਮੈਂ ਜਦੋਂ ਆਇਆ ਨਾ, ਮੈਂ ਪੁੱਛਿਆ, ਮੈਂ ਕਿਹਾ ਵੀ ਭਰਤ ਪਾਉਣ ਲੱਗ ਗਏ। ਮੈਨੂੰ ਇੱਕ ਬਜ਼ੁਰਗ ਮਿਲੇ, ਕਹਿੰਦੇ, ਬਾਬਾ ਜੀ, ਇੱਥੇ ਮਹਾਂਪੁਰਖਾਂ ਤੋਂ ਪਹਿਲਾਂ ਏਡੇ ਵੱਡੇ ਟਿੱਬੇ ਸੀ ਨਾ, ਕਹਿੰਦੇ ਮੇਰੇ ਕੋਲੇ ਫੋਰ ਟਰੈਕਟਰ ਸੀ, ਉੱਤੇ ਚੜ੍ਹਦਾ ਨਹੀਂ ਸੀ, ਇੰਨੇ ਉੱਚੇ ਟਿੱਬੇ ਸੀ। ਕਹਿੰਦੇ ਹੁਣ ਇਹ ਜਗ੍ਹਾ ਸੜਕ ਤੋਂ ਨੀਵੀਂ ਹੋ ਗਈ। ਮਹਾਂਪੁਰਖ ਲੰਬੀ ਸੋਚਦੇ ਹੁੰਦੇ ਆ, ਪਰਉਪਕਾਰ ਹੁੰਦੇ ਆ ਮਹਾਂਪੁਰਖਾਂ ਦੇ। ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ। ਤੇ ਜਦ ਤੋਂ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਰਾਜ ਇੱਥੇ ਆਏ ਨੇ, ਆ ਜੰਗਲਾਂ ਵਿੱਚ ਮੰਗਲ ਲੱਗੇ ਪਏ ਨੇ। ਉਦੋਂ ਕੋਈ ਸੋਚਦਾ ਹੋਊਗਾ ਵੀ ਇੱਥੇ ਵੀ ਗੁਰਬਾਣੀ ਕੰਠ ਮੁਕਾਬਲੇ ਹੋਣਗੇ, ਇੱਥੇ ਵੀ ਦਸਤਾਰ ਮੁਕਾਬਲੇ ਹੋਣਗੇ, ਇੱਥੇ ਵੀ ਨਾਮ ਦੇ ਪ੍ਰਵਾਹ ਚੱਲਣਗੇ। ਕਿੰਨੇ ਲੰਮੇ ਸਮੇਂ ਤੋਂ ਦਿਨ ਰਾਤ ਮੂਲ ਮੰਤਰ ਦੇ ਜਾਪ, ਵਾਹਿਗੁਰੂ ਸਿਮਰਨ ਦੇ ਜਾਪ ਹੁੰਦੇ ਨੇ। ਇਹ ਕਿਸ ਵਾਸਤੇ ਹੁੰਦੇ ਨੇ? ਇਹ ਆਪਣੇ ਇਲਾਕੇ ਦੇ ਭਲੇ ਵਾਸਤੇ ਭਾਈ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇਈ ਅਜਤਲ ਸੋਹੇ ਨਾ
ਚੁਬਾਰੇ।
ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜਿੱਥੇ ਕੋਈ ਨਾਮ ਨਹੀਂ ਨਾ ਜਪਦਾ, ਉਹ ਨਗਰ ਉਜਾੜ।
ਜੀਉ।
ਇਹ ਸਾਰੇ ਨਾਮ ਦੀ ਕਿਰਪਾ ਹੈ ਭਾਈ। ਆ ਦੇਖ ਹੀ ਰਹੇ ਹੋ, ਹਰ ਇੱਕ ਸਾਲ ਜਦੋਂ ਆਈਦਾ, ਕੋਈ ਨਵੇਂ ਤੋਂ ਨਵਾਂ ਪ੍ਰੋਗਰਾਮ ਸ਼ੁਰੂ ਹੁੰਦਾ। ਆ ਵੀ ਵੱਡਾ ਪ੍ਰੋਗਰਾਮ ਭਰਤ ਪਾ ਰਹੇ ਨੇ ਮਹਾਂਪੁਰਖ। ਕਹਿੰਦੇ ਵੀ ਕਈ ਵਾਰ ਹੁਣ ਜਿਵੇਂ ਹੜ੍ਹ ਉਧਰ ਆਏ ਨੇ, ਕਿੰਨਾ ਨੁਕਸਾਨ ਹੋ ਗਿਆ। ਇੱਧਰ ਵੀ 40 ਪਿੰਡ ਦਾ ਪਾਣੀ ਇਕੱਠਾ ਹੁੰਦਾ। ਤਾਂ ਕਰਕੇ ਆਓ ਮਹਾਂਪੁਰਖਾਂ ਦੀ ਯਾਦ। ਅੰਦਰ ਬਚਨ ਕਰ ਰਹੇ ਸੀ, ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਆਏ ਅੰਦਰ, ਕਹਿੰਦੇ ਮਹਾਂਪੁਰਖਾਂ ਨੇ ਨਾ 2 ਵੱਜ ਕੇ 5 ਮਿੰਟ ਤੇ ਸਰੀਰ ਛੱਡਿਆ ਅੰਮ੍ਰਿਤ ਵੇਲੇ। ਸਾਹਮਣੇ ਵੱਡੇ ਮਹਾਂਪੁਰਖਾਂ ਦੀ ਫੋਟੋ ਲੱਗੀ ਹੋਈ, ਸੰਤ ਬਾਬਾ ਈਸ਼ਰ ਸਿੰਘ ਮਹਾਰਾਜ। ਉਹ ਫੋਟੋ ਵੱਲ ਦੇਖ ਕੇ ਕਹਿੰਦੇ ਬਾਬਾ ਜੀ ਨੂੰ, ਕਹਿੰਦੇ ਮੈਂ ਕੋਲੇ ਬੈਠਾ ਸੀ। ਕਹਿੰਦੇ ਉਹੀ ਰੂਪ, ਕਹਿੰਦੇ ਜਿਹੜਾ ਸਾਹਮਣੇ ਦਿਖ ਰਿਹਾ ਨਾ, ਸਾਡੇ ਅੰਦਰ ਬੈਠਾ। ਰਾਤ ਨੂੰ ਕੀਰਤਨ ਕਰਿਆ, ਅੰਮ੍ਰਿਤ ਵੇਲੇ 2 ਵੱਜ ਕੇ 5 ਮਿੰਟ ਤੇ ਲੰਬਾ ਸਾਹ ਲਿਆ, ਸੱਚਖੰਡ ਨੂੰ ਚਲੇ ਗਏ। ਸੂਰਜ ਕਿਰਨ ਮਿਲੀ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥਈ ਆਰਾਮ। ਆਓ, ਪਿਆਰ ਹੈ ਮਹਾਂਪੁਰਖਾਂ ਦੇ ਨਾਲ। ਜਦੋਂ ਵੀ ਯਾਦ ਕਰਦੇ ਆ, ਆਪਾਂ ਹਾਜ਼ਰ ਹੋਈਦਾ। ਮਹਾਂਪੁਰਖ ਵੀ ਆਪ ਹੀ ਜਾਂਦੇ ਆ। Gurduwara Malo Shahid Himmatpura Bhagike ਮੇਨ ਸਥਾਨ ਹੈ, ਕਿਉਂਕਿ ਜ਼ਮੀਨ ਹਿੰਮਤਪੁਰੇ ਦੀ ਹੈ, ਨਾਲ ਨਗਰ ਭਾਗੀਕੇ, ਉਹ ਚਲੋ ਨਾਲ ਪਿਆਰ ਇਕੱਠਾ ਕਹਿ ਦਿੰਦੇ ਆ, ਉਹ ਨਗਰ ਹੈ ਹਿੰਮਤਪੁਰਾ। ਦੋਨੋਂ ਹੀ ਸਥਾਨ ਸ਼ਹੀਦਾਂ ਦੇ ਨੇ, ਬਹੁਤ ਵੱਡੇ ਸਥਾਨ ਨੇ। ਇੱਕ ਭਾਰੋਆਣਾ ਸਾਹਿਬ ਹੈ, ਨਾਲ ਹੀ ਬਾਬਾ ਖੇਮ ਸਿੰਘ ਜੀ ਸ਼ਹੀਦ ਹੋਏ ਨੇ। ਇਹ ਬਾਬਾ ਬਖਸ਼ੀਸ਼ ਸਿੰਘ ਜੀ ਜੋ ਪਿੰਡ ਹਠੂਰ ਤੋਂ ਜਦੋਂ ਵੱਡਾ ਘੱਲੂਘਾਰਾ ਹੋਇਆ ਨਾ, ਉੱਥੋਂ ਫਿਰ ਬਾਬਾ ਜੀ ਲੜਦੇ ਲੜਦੇ 8 ਕਿਲੋਮੀਟਰ ਹੈ ਜੰਗਲ ਹਿੰਮਤਪੁਰੇ। ਅੱਜ ਵੀ ਜੰਗਲ ਸਾਡਾ ਸਾਂਭਿਆ ਹੋਇਆ ਹੈ, ਹੁਣ ਸਫਾਈ ਕਰਾ ਰਹੇ ਆ ਸਾਰੇ। ਬੜੇ ਪੁਰਾਣੇ ਬੂਟੇ ਨੇ, ਜੰਡ ਵਗੈਰਾ, ਉਹ ਸਾਂਭੇ ਹੋਏ ਨੇ। ਉਹ ਜਗ੍ਹਾ ਬਣੀ ਇੱਥੇ, ਫਿਰ ਧੜ ਦਾ ਸੰਸਕਾਰ ਕੀਤਾ। ਏਡੀਆਂ ਵੱਡੀਆਂ ਨਾਮ ਦੀ ਬਰਕਤ ਹੈ ਸਾਰੀ। ਨਹੀਂ ਮਾੜਾ ਜਿਹਾ ਅੰਗ ਕੱਟਿਆ ਜਾਵੇ, ਕਿੱਥੇ ਉੱਠਦਾ। ਹਠੂਰ ਦੇਖੋ, ਸ਼ੀਸ਼ ਵੱਢਿਆ ਗਿਆ, ਉੱਥੇ ਸਿਰ ਦਾ ਸੰਸਕਾਰ ਕੀਤਾ। 8 ਕਿਲੋਮੀਟਰ ਬਾਬਾ ਜੀ ਲੜਦੇ ਲੜਦੇ ਇਹ ਹਿੰਮਤਪੁਰੇ ਜੰਗਲ ਵਿੱਚ ਫਿਰ ਘੋੜਾ ਖੜ ਗਿਆ, ਧੜ ਦਾ ਸੰਸਕਾਰ ਉੱਥੇ ਕੀਤਾ। Gurduwara Malo Shahid ਦਾ ਬੇਰੀਆਂ ਦੇ ਵੱਡੇ ਵੱਡੇ ਮੱਲ੍ਹੇ ਆ, ਤਾਂ ਕਰਕੇ ਬੇਨਤੀ ਕਰਦਾ ਵੀ Gurduwara Malo Shahid Himmatpura Bhagike ਤੋਂ ਹਾਜ਼ਰੀ ਭਰ ਰਹੇ ਆ। ਹੋਈਆਂ ਭੁੱਲਾਂ ਦੀ ਮਾਫੀ। ਇਹੀ ਅਰਦਾਸ ਹੈ ਵੀ ਮਹਾਂਪੁਰਖ ਬਾਬਾ ਬਲਕਾਰ ਸਿੰਘ ਜੀ, ਇਹ ਪਰਉਪਕਾਰ ਕੋਈ ਸੌਖੇ ਨਹੀਂ ਹੁੰਦੇ ਤੁਹਾਡੇ ਸਾਹਮਣੇ। ਯੂਪੀ ਚ ਚਲੇ ਜਾਓ, ਮੈਂ ਕੇਰਾਂ ਗਿਆ ਸੀ, ਐਂ ਲੱਗਦਾ ਵੀ ਸਾਰਾ ਪੰਜਾਬ ਉੱਥੇ ਆ ਗਿਆ। ਇਹ ਤੋਂ ਚੌਗੁਣਾ ਇਕੱਠ। ਹੁਣ ਵੀ ਤੁਸੀਂ ਲਾਈਵ ਦੇਖਦੇ ਹੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਇੰਨਾ ਸੰਗਤਾਂ ਦਾ ਪਿਆਰ, ਇੰਨੇ ਬੱਚੇ ਉੱਥੇ ਗੁਰੂ ਵਾਲੇ ਬਣੇ ਨੇ। ਬਸ ਦੇਖ ਕੇ ਹੈਰਾਨ ਹੀ ਹੋ। ਮੈਂ ਦੇਖ ਕੇ ਆਇਆ ਤਾਂ ਕਹਿਣਾ, ਇਉਂ ਲੱਗਦਾ ਵੀ ਸਾਰਾ ਪੰਜਾਬ ਹੀ ਇੱਥੇ ਬੈਠਾ। ਇਉਂ ਬੱਚਿਆਂ ਦੇ ਦਸਤਾਰਾਂ ਦੇਖੋ, ਦੂਸਰੇ ਸਟੇਟ ਵਿੱਚ ਜਾ ਕੇ ਕਿੰਨਾ ਪ੍ਰਚਾਰ। ਆ ਹੋਈਆਂ ਭੁੱਲਾਂ ਦੀ ਮਾਫੀ, ਟਾਈਮ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ